ਜਦੋਂ ਸੂਰਮਿਆਂ ਨੂੰ ਬਦਨਾਮ ਕਰਨ ਦੀਆਂ ਸਾਰੀਆਂ ਚਾਲਾਂ ਫੇਲ ਹੋ ਜਾਣ, ਫਿਰ ਉਹਨਾਂ ਨੂੰ ਕਿਰਦਾਰ ਕੁਸ਼ੀ ਉਹਨਾਂ ਦੀਆਂ ਕਰਨ ਲੱਗਦੇ ਆ। ਦੱਸੋ ਤੁਸੀਂ, ਪਹਿਲਾਂ ਕਹਿਤਾ ਸੀ, ਪੋਸਟਾਂ ਪਈਆਂ ਸੀ ਨਾ, ਪੋਸਟਾਂ ਪਈਆਂ ਸੀ। ਬੜਾ ਧੱਕਾ ਕਰ ਲਿਆ ਯਾਰ, ਬੜਾ ਧੱਕਾ ਕਰ ਲਿਆ। ਇੰਨੀ ਉਮੀਦ ਨਹੀਂ ਹੈਗੀ ਸੀ, ਪਰ ਜਦੋਂ ਉਹਨਾਂ ਨੂੰ ਫੜਿਆ ਉਦੋਂ ਪਹਿਲਾਂ ਹੀ ਵੀ ਆਂਦੇ ਵੀ ਇਹਨੂੰ ਝੂਠੇ ਕੇਸ ਫਸਾਉਣਗੇ ਨਾ ਕਿਸੇ ਨਾ ਕਿਸੇ ਤਰ੍ਹਾਂ ਦੇ, ਅਣਦੱਸੀ ਥਾਂ ਤੇ ਲਗਾਏ ਆ, ਬਾਹਰੋਂ ਸੱਚ ਹੋ ਗਿਆ, ਪਾਤਾ ਨਾ ਕੇਸ ਡਰੱਗ ਦਾ। ਮਾਨਸੋ ਕੇ ਦੀਵਾਨੋਂ ਕੋਈ ਨੱਸ ਭੱਜ ਨਿਕਲੇ, ਹਰ ਦੀਵਾਨੋਂ ਕੋਈ ਕਿੱਥੇ ਜਾਇਆ। ਸਰਕਾਰ ਨੂੰ ਬੇਨਤੀ ਆ ਕਿ ਬੰਦੇ ਦੀ ਕਚਹਿਰੀ ਵਿੱਚੋਂ ਕੋਈ ਭੱਜ ਸਕਦਾ, ਕੋਈ ਵਕੀਲ ਖਰੀਦ ਸਕਦਾ, ਕੋਈ ਗਵਾਹ ਨੂੰ ਡਰਾ ਧਮਕਾ ਸਕਦਾ, ਮਤਲਬ ਕਿ 100% ਚਾਂਸ ਆ ਵੀ ਇਹ ਦੁਨਿਆਵੀ ਦੁਨੀਆ ਦੇ ਵਿੱਚ ਇਹ ਕੁਝ ਹੋ ਸਕਦਾ, ਪਰ ਰੱਬ ਦੀ ਕਚਹਿਰੀ ਦੇ ਵਿੱਚ ਕੁਛ ਨਹੀਂ ਹੋਣਾ। ਉੱਥੇ ਇਹ ਨਹੀਂ ਚੱਲਣੀ ਵੀ ਸਾਡੀ ਸਰਕਾਰ, ਸਾਡਾ ਰਾਜ, ਅਸੀਂ ਮੰਤਰੀ, ਅਸੀਂ ਜਿਹਦੇ ਮਰਜ਼ੀ ਉੱਤੇ ਕੇਸ ਪਾਈਏ, ਜੋ ਮਰਜ਼ੀ ਕਰੀਏ। ਨਾ, ਉੱਥੇ ਤਾਂ ਪੂਰਾ ਪੂਰਾ ਨਿਆਂ ਹੋਣਾ ਬਾਈ। ਰੱਬ ਦੀ ਅਦਾਲਤ ਦੇ ਵਿੱਚ ਪੂਰਾ ਪੂਰਾ ਨਿਆਂ ਹੋਣਾ। ਹਾਂਜੀ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ, ਮਾਨਸੋ ਕੇ ਦੀਵਾਨੋਂ ਕੋਈ ਨੱਸ ਭੱਜ ਨਿਕਲੇ। ਬੰਦੇ ਦੀ ਕਚਹਿਰੀ ਵਿੱਚੋਂ ਕੋਈ ਭੱਜ ਸਕਦਾ, ਕੋਈ ਨਿਕਲ ਸਕਦਾ, ਕੋਈ ਪੁੱਠੇ ਕੰਮ ਕਰਕੇ ਬਾਹਰ ਆ ਸਕਦਾ। ਹਰ ਦੀਵਾਨੋਂ ਕੋਈ ਕਿੱਥੇ ਜਾਇਆ, ਹਰ ਪ੍ਰਮਾਤਮਾ ਦੀ ਕਚਹਿਰੀ ਵਿੱਚੋਂ ਕਿੱਥੇ ਕੋਈ ਜਾਊਗਾ, ਉਹਨੇ ਪੁੱਠੇ ਟੰਗ ਲੈਣਾ ਜੇ। ਇੰਨਾ ਧੱਕਾ, ਇੰਨਾ ਧੱਕਾ। ਇੱਕ ਸਿੱਖ ਐਮਪੀ ਬਣ ਗਿਆ, ਉਹਦਾ ਇੰਨਾ ਡਰ। ਤੁਸੀਂ ਉਹਦੇ ਵੱਡੇ ਭਰਾ ਨੂੰ ਫੜ ਕੇ ਉਹਦੇ ਉੱਤੇ ਜ਼ਬਰਦਸਤੀ ਝੂਠਾ ਕੇਸ ਡਰੱਗ ਦਾ ਪਾਤਾ। ਪਰ ਸਿੱਖ ਸੰਗਤ ਸਾਰਾ ਕੁਝ ਜਾਣਦੀ ਆ ਬਾਈ। ਹੁਣ ਸਾਰੇ ਭਰਾ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਪਿਆਰ ਕਰਨ ਵਾਲੇ ਨੂੰ ਬੇਨਤੀ ਆ ਮੇਰਾ ਵੀਰਾਂ ਨੂੰ ਵੀ ਪਿਆਰ ਕਰਨ ਵਾਲੇ ਜ਼ਰੂਰ ਸ਼ੇਅਰ ਕਰ ਦਿਓ। ਇਹ ਰੱਬ ਦੀ ਕਚਹਿਰੀ ਵਿੱਚ ਲੇਖਾ ਦੇਣਾ ਪੈਣਾ ਜੇ, ਇਹ ਸਮਝ ਲਓ। ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ ਆ ਵੀਰੋ, ਠੀਕ ਆ ਨਾ? ਬੰਦੇ ਦੀ ਕਚਹਿਰੀ ਵਿੱਚੋਂ ਭੱਜ ਜਾਓਗੇ ਕਿਉਂਕਿ ਤੁਹਾਡੀ ਸਰਕਾਰ ਆ, ਤੁਹਾਡਾ ਰਾਜ ਆ, ਤੁਹਾਡੇ ਮੰਤਰੀ ਆ, ਤੁਸੀਂ ਡਰਾ ਸਕਦੇ ਹੋ, ਧਮਕਾ ਸਕਦੇ ਹੋ, ਝੂਠੇ ਕੇਸ ਪਵਾ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ, ਪਰ ਉਸ ਹਰੀ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਕਿੱਥੇ ਜਾਓਗੇ? ਉਹਨੇ ਨਹੀਂ ਵੇਖਣਾ ਵੀ ਤੂੰ ਕਿੱਡਾ ਵੱਡਾ ਮੰਤਰੀ ਸੀ, ਤੂੰ ਕਿੱਡਾ ਵੱਡਾ ਐਮਪੀ ਸੀ, ਠੀਕ ਆ ਨਾ, ਤੇਰੇ ਨਾਲ ਇੰਨੀ ਗਾਰਦ ਚੱਲਦੀ ਸੀ। ਨਾ, ਉੱਥੇ ਤਾਂ ਸੱਚੋ ਸੱਚ ਨਿਬੜਨਾ।
ਡਰ ਖਾਓ ਉਸ ਪ੍ਰਮਾਤਮਾ ਦਾ। ਇੱਕ ਐਮਪੀ ਦੇ ਭਰਾ ਨੂੰ ਜ਼ਬਰਦਸਤੀ ਚੱਕ ਕੇ ਅਣਦੱਸੀ ਥਾਂ ਦੇ ਉੱਤੇ ਲਿਜਾ ਕੇ ਉਹਦੇ ਉੱਤੇ ਝੂਠਾ ਜਿਹੜਾ ਡਰੱਗ ਦਾ ਕੇਸ ਪਾਤਾ। ਕਿਉਂ ਪਾਤਾ? ਕਿਉਂਕਿ ਜਿਹੜੀ ਨੌਜਵਾਨੀ ਉਧਰਲੇ ਪਾਸੇ ਉਹਨਾਂ ਨੂੰ ਪਿਆਰ ਕਰਦੀ, ਉਹਨਾਂ ਨੂੰ ਮਨ ਤੋਂ ਲਾਹਿਆ ਜਾਵੇ ਇੱਕ ਸੱਚੇ ਬੰਦੇ ਤੇ। ਦੱਸੋ, ਕਰ ਲੋ ਜੋ ਕੁਛ ਹੁੰਦਾ ਬਾਈ, ਕਰ ਲੋ। ਆ ਪੰਕਤੀ ਮਨ ਦੇ ਵਿੱਚ ਵਸਾ ਲਿਆ ਜੇ ਵੀ ਮਾਨਸੋ ਕੇ ਦੀਵਾਨੋ ਕੋਈ ਨੱਸ ਭੱਜ ਨਿਕਲੇ। ਹਾ ਹਾ ਹਾ। ਉਹ ਬੰਦੇ ਦੀ ਕਚਹਿਰੀ ਵਿੱਚ ਸਾਰਾ ਕੁਝ ਹੀ ਹੋ ਜਾਂਦਾ, ਠੀਕ ਆ ਨਾ? ਜਦੋਂ ਕੋਈ ਬੰਦਾ ਮੰਤਰੀ ਬਣ ਜੇ, ਐਮਐਲਏ ਬਣ ਜੇ, ਐਮਪੀ ਬਣ ਜੇ, ਉਹਨਾਂ ਦੀ ਸਰਕਾਰ ਹੋ ਜੇ, ਫਿਰ ਉਹ ਸ਼ਰੇਆਮ ਹੀ ਧੱਕਾ ਕਰਨ ਲੱਗ ਪੈਂਦਾ। ਉਹ ਆਂਹਦਾ ਸਾਨੂੰ ਕਿਹਦਾ ਡਰ, ਸਾਡੇ ਤੇ ਕਿਹੜਾ ਕੋਈ ਕਾਰਵਾਈ ਹੋਣੀ, ਅਸੀਂ ਤਾਂ ਆਪ ਹੀ ਸਰਕਾਰ ਆ, ਅਸੀਂ ਜਿਵੇਂ ਮਰਜ਼ੀ ਕਿਸੇ ਦੇ ਕੇਸ ਪਾਈਏ, ਜਿਵੇਂ ਮਰਜ਼ੀ ਧੱਕਾ ਕਰੀਏ ਕਿਸੇ ਨਾਲ ਅਸੀਂ, ਸਾਨੂੰ ਕੌਣ ਰੋਕਣ ਵਾਲਾ? ਨਹੀਂ ਬਾਈ, ਤੁਹਾਨੂੰ ਕੋਈ ਰੋਕਣ ਵਾਲਾ? ਸਾਨੂੰ ਕੌਣ ਰੋਕੂ? ਜੇ ਕੋਈ ਸਾਨੂੰ ਆਖੂ, ਅਸੀਂ ਉਹਦੇ ਤੇ ਵੀ ਕੇਸ ਪਾਵਾਂਗੇ। ਆ ਵੇਖ ਲਓ ਤੁਸੀਂ ਬਾਬਿਓ, ਕਿਉਂਕਿ ਵੀਡੀਓ ਮੈਂ ਕਾਫੀ ਲੰਮੀ ਨਹੀਂ ਲਿਜਾਣੀ, ਸੋ ਸਾਰੇ ਭਰਾ ਨਾਲ ਜੁੜ ਜਾਓ ਮੇਰੇ ਵੀਰ, ਕਿਉਂਕਿ ਸੁਬਾਹ ਦਾ ਫੜਿਆ ਸੀ ਤੇ ਗੱਲਾਂ ਕੀ ਚੱਲ ਰਹੀਆਂ ਸੁਬਾਹ ਦੀਆਂ, ਅਣਦੱਸੀ ਥਾਂ ਤੇ ਲੈ ਕੇ ਗਏ ਆ, ਉਹਦੇ ਉੱਤੇ ਝੂਠਾ ਕੇਸ ਪਾ ਦੇਣਾ ਇਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਦਾ। ਉਦੋਂ ਪਾਇਆ ਨਹੀਂ ਸੀ, ਅਜੇ ਗੱਲ ਚੱਲ ਰਹੀ ਸੀ, ਪਰ ਉਹ ਚੀਜ਼ ਹੁਣ ਸੱਚ ਹੋ ਗਈ ਆ। ਤੇ ਪਰ ਅੱਜ ਕੱਲ੍ਹ ਦੀ ਨੌਜਵਾਨੀ, ਸਾਰੀ ਸੰਗਤ ਸਾਰਾ ਕੁਝ ਜਾਣਦੀ ਆ, ਕੌਣ ਝੂਠਾ ਕੌਣ ਸੱਚਾ। ਤੇ ਬੜਾ ਧੱਕਾ ਕੀਤਾ, ਕਰ ਲੋ ਧੱਕਾ ਬਈ। ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿਤਾ ਵੀ ਤੁਹਾਡਾ ਰਾਜ ਆ, ਤੁਹਾਡੀ ਸਰਕਾਰ ਆ, ਤੁਸੀਂ ਐਮਐਲਏ ਹੋ, ਤੁਸੀਂ ਐਮਪੀ ਹੋ, ਦੁਨਿਆਵੀ ਦੁਨੀਆ ਦੇ ਵਿੱਚ, ਦੁਨਿਆਵੀ ਦੁਨੀਆ ਦੇ ਵਿੱਚ ਤੁਸੀਂ ਸਾਰਾ ਕੁਝ ਹੋ, ਕਰ ਲੋ ਧੱਕਾ, ਪਰ ਉਸ ਦਰਗਾਹ ਦੇ ਵਿੱਚ, ਉਸ ਪ੍ਰਮਾਤਮਾ ਦੀ ਕਚਹਿਰੀ ਦੇ ਵਿੱਚ ਕਿਤੇ ਨਹੀਂ ਜਾ ਸਕਦੇ ਤੁਸੀਂ। ਉੱਥੇ ਲੇਖਾ ਦੇਣਾ ਪੈਣਾ, ਉੱਥੇ ਨਹੀਂ ਵੇਖਣਾ ਵੀ ਤੂੰ ਕਿੱਡਾ ਵੱਡਾ ਮੰਤਰੀ ਸੀ, ਕਿੰਨੀ ਤੇਰੇ ਨਾਲ ਗਾਰਦ ਸੀ, ਹੈਂ, ਤੂੰ ਕਿੰਨੇ ਵਾਰੀ ਪੰਜਾਬ ਦਾ ਮੁੱਖ ਮੰਤਰੀ ਰਿਹਾ, ਤੇਰੀ ਸਰਕਾਰ ਸੀ। ਉੱਥੇ ਨਹੀਂ ਚੱਲਣਾ ਇਹ ਕੁਛ ਬਈ, ਕਰ ਲੋ ਜਿੰਨਾ ਕਰ ਸਕਦੇ ਹੋ। ਬਾਬੇ ਕਰ ਦੋ ਸ਼ੇਅਰ। ਹਾਂਜੀ ਜੱਗਾ ਚੌਧਰੀ ਜੀ, ਨਿਰਦੋਸ਼ ਯਾਰ, ਇਦਾਂ ਵੀ ਧੱਕਾ ਵੀ ਤੁਹਾਨੂੰ ਤਾਂ ਪਤਾ ਹੀ ਆ ਬਾਈ ਕਿੰਨਾ ਧੱਕਾ ਕਰ ਰਹੇ ਆ, ਵੀ ਤੁਹਾਨੂੰ ਤਾਂ ਪਤਾ ਹੀ ਆ। ਲੈ ਆਪਾਂ ਅੱਜ ਬੋਲਦੇ ਆ, ਤੁਸੀਂ ਬੋਲਦੇ ਹੋ, ਮੈਂ ਬੋਲਦਾ ਜਾਂ ਹੋਰ ਬੰਦਾ ਬੋਲਦਾ, ਵੀ ਪਤਾ ਵੀ ਨੌਜਵਾਨਾਂ ਨੂੰ, ਠੀਕ ਹੈ ਕਿ ਨਹੀਂ, ਉਹਨਾਂ ਨੂੰ ਆਪਾਂ ਆਖਦੇ ਆ ਵੀ ਆਪਣੇ ਹੱਕਾਂ ਲਈ ਜੂਝੋ ਤੁਸੀਂ, ਠੀਕ ਹੈ ਕਿ ਨਹੀਂ, ਤੇ ਸਾਰਾ ਕੁਝ ਆਪਾਂ ਨੂੰ ਉਹਨਾਂ ਨੂੰ ਲੱਗਦਾ।
ਨਾਲੇ ਧੱਕਾ ਕੋਈ ਪਹਿਲੀ ਵਾਰੀ ਥੋੜਾ ਹੋਇਆ ਬਾਬੇ ਜੱਗੇ ਚੌਧਰੀ, ਵੀ ਜਾਂ ਤਾਂ ਹੋਵੇ ਨਾ ਵੀ ਸਿੱਖ ਕੌਮ ਨਾਲ ਧੱਕਾ ਪਹਿਲੀ ਵਾਰੀ ਹੋਇਆ ਹੋਵੇ। ਤੁਹਾਨੂੰ ਪਤਾ ਹੀ ਆ, ਪਿੱਛੋਂ ਤੋਂ ਲੈ ਕੇ ਅੱਜ ਤੱਕ ਤੁਸੀਂ ਲਿਸਟ ਬਣਾ ਲਓ ਸਾਰੀ, ਪਿੱਛੋਂ ਤੋਂ ਲੈ ਕੇ ਜਦੋਂ ਤੋਂ ਵੰਡ ਹੋਈ ਹੈ ਨਾ, ਉਦੋਂ ਤੋਂ ਲੈ ਕੇ ਅੱਜ ਤੱਕ ਦੀ ਲਿਸਟ ਪੂਰੀ ਬਣਾ ਲਓ, ਪੂਰੀ ਲਿਸਟ ਬਣਾ ਲਓ ਤੁਸੀਂ, ਤੇ ਤੁਹਾਡੇ ਕੋਲੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਊਗਾ। ਪੂਰੀ ਲਿਸਟ ਬਣਾ ਲਓ ਤੁਸੀਂ। ਮੈਂ ਕੀ ਕਹਿਣਾ ਬਾਈ, ਹੁਣ ਕੋ ਕਹਿਣ ਜੋਗਾ ਕੁਛ ਰਿਹਾ ਹੀ ਨਹੀਂ, ਦੱਸੋ ਕੀ ਕਹੀਏ। ਅਸੀਂ ਤਾਂ ਪਹਿਲਾਂ ਕਹਿਤਾ ਸੀ ਜਦੋਂ ਸੁਬਾਹ ਦੇ ਚੱਲਦੇ ਸੀ ਵੀ ਆਹ ਕੁਛ ਹੋਊਗਾ, ਉਹ ਕਰਤਾ, ਉਹ ਕਰਤਾ ਕੁਛ। ਆਹਾ, ਕੋਈ ਨਹੀਂ ਬਾਈ, ਮੈਂ ਤਾਂ ਵਾਰ-ਵਾਰ ਇੱਕੋ ਪੰਕਤੀ ਪੜ੍ਹਦਾ ਕਿ ਮਾਨਸੋ ਕੇ ਦੀਵਾਨੋਂ ਕੀ ਨਸ ਭੱਜ ਨਿਕਲੇ, ਹਰ ਦੀਵਾਨੋਂ ਕੀ ਕਿੱਥੇ ਜਾਇਆ, ਦੀਵਾਨ ਕੋਰਟ ਕਚਹਿਰੀ ਪਰਮਾਤਮਾ ਦੇ ਵਿੱਚੋਂ ਕਿੱਥੇ ਜਾਓਗੇ? ਉੱਥੋਂ ਕਿਤੋਂ ਨਹੀਂ ਕੋਈ ਜਾ ਸਕਦਾ ਬਾਈ, ਕਰ ਲੋ ਜੋ ਕੁਛ ਤੁਹਾਡੇ ਤੋਂ ਹੁੰਦਾ। ਠੀਕ ਆ ਨਾ? ਜਦੋਂ ਸੂਰਮੇ ਸਿੰਘਾਂ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੋਣ ਨਾ, ਵੀ ਉਹ ਕੋਸ਼ਿਸ਼ਾਂ ਚਾਲਾਂ ਨਾ ਚੱਲਣ, ਫਿਰ ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕਰਨੀ ਆ? ਭਾਈ ਸਾਹਿਬ ਨਸ਼ੇ ਤੇ ਹੀ ਲੜਦੇ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਦੇ ਸੀ, ਤੇ ਵੱਡੇ ਭਰਾ ਨੂੰ ਉਸੇ ਕੇਸ 'ਚ ਹੀ ਅੰਦਰ ਕਰਤਾ ਵੀ ਇਹਦੇ ਕੋਲੋਂ ਇੰਨਾ ਕੁਝ ਫੜਿਆ ਗਿਆ, ਉਹ ਕੀਤਾ ਗਿਆ। ਕੋਈ।